ਦੋਸਤੋ, ਮੈਂ ਜਸਪ੍ਰੀਤ ਸਿੰਘ ਇਸ ਟਾਈਮ ਬਠਿੰਡਾ ਰੋਡ ਤੇ ਕਵਿਤਾ ਗਾਵੜੀ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸੂਚਨਾ ਮਿਲੀ ਸੀ ਕਿ ਇੱਕ ਮਹਿਲਾ ਜਿਹੜੀ ਇੱਥੇ ਜੇਰੇ ਇਲਾਜ ਸੀ, ਡਿਲੀਵਰੀ ਦਾ ਉਸ ਦਾ ਸਮਾਂ ਸੀ ਅਤੇ ਇਲਾਜ ਲਈ ਜਿਹੜਾ ਉਸ ਨੂੰ ਡਿਲੀਵਰੀ ਲਈ ਹਸਪਤਾਲ ਲਿਆਂਦਾ ਗਿਆ। ਪਰਿਵਾਰ ਦਾ ਕਹਿਣਾ ਸੀ ਜਦੋਂ ਉਹ ਡਿਲੀਵਰੀ ਦੇ ਟਾਈਮ ਇੱਥੇ ਪਹੁੰਚੀ ਤਾਂ ਬਿਲਕੁਲ ਸਹੀ ਸਲਾਮਤ ਸੀ। ਜੇਰੇ ਇਲਾਜ ਜਿਹੜੀ ਉਸ ਦੇ ਲਾਪਰਵਾਹੀ ਹੋਈ ਹੈ ਇਲਾਜ ਦੇ ਦੌਰਾਨ, ਜਿਸ ਕਾਰਨ ਮਹਿਲਾ ਦੀ ਜਿਹੜੀ ਸਥਿਤੀ ਹੈ ਉਹ ਗੰਭੀਰ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਹਸਪਤਾਲ ਹੈ ਉਹ ਮਹਿਲਾ ਨੂੰ ਮੁਕਤਸਰ ਦੇ ਹੀ ਕਿਸੇ ਹੋਰ ਹਸਪਤਾਲ ਦੇ ਵਿੱਚ ਜੇਰੇ ਇਲਾਜ ਵਾਸਤੇ ਭੇਜ ਦਿੰਦਾ, ਰੈਫਰ ਕਰ ਦਿੰਦਾ ਹੈ। ਜਦੋਂ ਉਹ ਮਹਿਲਾ ਦਾ ਪਰਿਵਾਰ ਮਹਿਲਾ ਨੂੰ ਉੱਥੇ ਲੈ ਕੇ ਪਹੁੰਚਦਾ ਤਾਂ ਉੱਥੇ ਇਹ ਗੱਲ ਦੱਸੀ ਜਾਂਦੀ ਹੈ ਮੁਤਾਬਿਕ ਵਾਰਸਾਂ ਦੇ ਕਿ ਜਿਹੜੇ ਡਾਕਟਰ ਹੈ, ਜਿਹੜੇ ਪਹਿਲਾਂ ਟ੍ਰੀਟਮੈਂਟ ਚੱਲ ਰਿਹਾ ਸੀ, ਉਹਨਾਂ ਤੋਂ ਜਿਹੜੀ ਲਾਪਰਵਾਹੀ ਹੋਈ ਹੈ, ਜਿਸ ਕਾਰਨ ਮਹਿਲਾ ਦੀ ਬਲੀਡਿੰਗ ਜ਼ਿਆਦਾ ਹੋ ਗਈ ਹੈ ਅਤੇ ਜੇਰੇ ਇਲਾਜ ਜਿਹੜੀ ਮਹਿਲਾ ਦੀ ਜਿਹੜੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਵਾਰਸ ਹੈ ਉਹ ਮਹਿਲਾ ਨੂੰ ਜਿਹੜੇ ਇੱਥੇ ਲੈ ਆਉਂਦੇ ਆ। ਜਾਣਕਾਰੀ ਦੇ ਦਈਏ, ਮਹਿਲਾ ਦੇ ਜਿਹੜੇ ਦੋ ਬੱਚੇ ਹਨ, ਪਹਿਲਾ ਜਵਾਕ ਜਿਹੜਾ 4 ਤੋਂ 5 ਸਾਲ ਦੀ ਉਮਰ ਦਾ ਤੇ ਜਿਹੜਾ ਹੁਣ ਜਵਾਕ ਹੋਇਆ ਸੀ, ਉਸ ਤੋਂ ਬਾਅਦ ਜਿਹੜੀ ਉਸ ਦੀ ਆਪਰੇਸ਼ਨ ਦੇ ਸਮੇਂ ਜਿਹੜੀ ਮੌਤ ਹੋ ਗਈ ਹੈ। ਜਿਹੜੇ ਇਲਜ਼ਾਮ ਲੱਗ ਰਹੇ ਨੇ, ਹਸਪਤਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਕਵਿਤਾ ਗਾਵੜੀ ਹਸਪਤਾਲ ਹੈ, ਜਿਸ ਦੇ ਉੱਪਰ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਅਤੇ ਮੌਕੇ ਤੇ 112 ਤੇ ਫੋਨ ਵੀ ਕੀਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਤੇ ਪਰਿਵਾਰ ਨਾਲ ਜਿਹੜਾ ਗੱਲਬਾਤ ਕੀਤੀ ਜਾ ਰਹੀ ਹੈ ਤੇ ਪਰਿਵਾਰ ਨੂੰ ਜਿਹੜਾ ਕਾਰਵਾਈ ਦਾ ਭਰੋਸਾ ਵੀ ਦਿੱਤਾ ਜਾ ਰਿਹਾ ਹੈ। ਡਾਕਟਰ ਵੀ ਮੌਜੂਦ ਨੇ, ਸ਼ਹਿਰ ਦੇ ਹੋਰ ਵੀ ਡਾਕਟਰ ਹੈ ਜਿਹੜੇ ਹਸਪਤਾਲ ਦੇ ਵਿੱਚ ਪਹੁੰਚੇ ਨੇ, ਗੱਲਬਾਤ।
ਦੱਸੋ, ਉਹ ਵੀ ਕਰ ਦਿੰਦੇ ਆਪਾਂ।
ਅਸੀਂ ਤਾਂ ਕਾਰਵਾਈ ਕਰਨ ਨੂੰ ਤਿਆਰ ਹਾਂ, ਤੁਸੀਂ ਬਿਆਨ ਤਾਂ ਲਿਖਾਓ ਫਿਰ।
ਬਿਆਨ ਲਿਖਾ ਲਾਂਗੇ, ਜਿਹੜਾ ਮੁੰਡਾ ਕਿਹੜਾ ਹੁੰਦਾ।
ਕੋਈ ਗੱਲ ਨਹੀਂ, ਤੁਸੀਂ ਆਪਦਾ ਜੋ ਤੁਹਾਡਾ ਰਾਈਟ ਆ, ਤੁਸੀਂ ਜੋ ਮਰਜ਼ੀ ਤਿਆਰ ਬੈਠੇ ਹਾਂ।
ਜਿਹੜਾ ਤੁਹਾਡਾ ਅਧਿਕਾਰ ਆ, ਉਹ ਅਫਸਰ ਪਰ ਜਿਹੜੀ ਚੀਜ਼ ਦਾ ਗੱਲਬਾਤ ਯਾਰ, ਇਹਨਾਂ ਇਹ ਗਲਤੀ ਕਿਉਂ ਮੰਨਣੀ, ਉਹ ਤਾਂ ਅਸੀਂ ਬਣਾਉਣੀ ਹੈ, ਉਹ ਤਾਂ ਯਾਰ ਅਸੀਂ ਬਣਾਉਣੀ ਹੈ। ਸੁਣੋ ਗੱਲ ਮੇਰੀ, ਤੁਹਾਡੇ ਬਿਆਨਾਂ ਤੇ ਕਾਰਵਾਈ ਹੋਣੀ ਹੈ, ਜੋ ਤੁਸੀਂ ਬਿਆਨ ਲਿਖਾਓਗੇ। ਉਹਨਾਂ ਦੀ ਗਲਤੀ ਮੰਨਣ ਜਾਂ ਨਾ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਅਸੀਂ ਤੁਹਾਡੀ ਕਾਰਵਾਈ ਕਰਨ ਨੂੰ ਤਿਆਰ ਹਾਂ।
ਬਈ ਜੀ, ਕੀ ਨਾਮ ਆ ਆਪਣਾ ਤੇ ਕੀ ਘਟਨਾ ਹੋਈ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਅਮਰਿਤਪਾਲ ਸਿੰਘ ਹੈ ਜੀ।
ਹਾਂਜੀ।
ਮੇਰੀ ਵਾਈਫ ਹੈ, ਮੈਂ ਇਹਨਾਂ ਦੇ ਹਸਬੈਂਡ ਤੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਚੱਕ ਜਵਾਰੇ ਵਾਲਾ ਸਾਡਾ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇੱਥੇ ਆਪਰੇਟ ਕਰਵਾਇਆ ਸੀ ਇਹਨਾਂ ਨੇ, ਠੀਕ ਹੈ ਜੀ।
ਕਿਹੜੇ ਹਸਪਤਾਲ?
ਕਵਿਤਾ ਗਾਵੜੀ ਦੇ ਹਸਪੀਟਲ ਜੀ।
ਠੀਕ ਹੈ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨਾਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ ਓਟੀ ਚ ਲੈ ਕੇ ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ, ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਝ ਹੋਇਆ। ਉਸ ਤੋਂ ਬਾਅਦ ਊਸ਼ਾ ਬੰਸਲ ਦੇ ਇਹਨਾਂ ਨੇ ਰੈਫਰ ਕਰਤਾ, ਨਾ ਪਲਸ ਸੀ, ਨਾ ਬੀਪੀ ਸੀ, ਕੁਝ ਵੀ ਨਹੀਂ ਸੀ।
ਤੇ ਪ੍ਰੋਬਲਮ ਆਪਰੇਟ ਹੋਣਾ ਸੀ, ਸਿਜੀਰੀਅਨ ਹੋਣਾ ਸੀ ਇਹਨਾਂ ਦਾ।
ਪ੍ਰੋਬਲਮ ਕੀ ਸੀਗੀ? ਕਾਹਦਾ ਸਰਜਰੀਨ ਸੀ?
ਬੱਚੇ ਦਾ।
ਡਿਲੀਵਰੀ ਦਾ?
ਡਿਲੀਵਰੀ ਹੋਣੀ ਸੀ।
ਅੱਛਾ, ਡਿਲੀਵਰੀ 'ਚ ਬੱਚਾ ਸਹੀ ਹੈ?
ਬੱਚਾ ਸਹੀ ਆ, ਬੱਚਾ ਸਹੀ ਆ। ਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ ਓਟੀ ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ। ਬਾਅਦ 'ਚ ਉਸ ਤੋਂ ਬਾਅਦ ਬਲੀਡਿੰਗ ਨਹੀਂ ਰੁਕੀ ਕਾਫੀ ਟਾਈਮ।
ਕਦੋਂ ਦੀ ਗੱਲ ਹੈ?
5, 6, 6:30 ਵਜੇ ਦੀ ਗੱਲ ਹੈ, 5 ਤੇ ਆਏ ਸੀਗੇ।
ਅੱਜ ਦੀ? ਅੱਜ ਦੀ ਗੱਲ?
ਅੱਜ ਦੀ ਗੱਲ ਹੈ ਜੀ।
ਤੇ ਜਦੋਂ ਤੁਸੀਂ ਊਸ਼ਾ ਗੁਪਤਾ ਹਸਪਤਾਲ ਗਏ, ਬਾਂਸਲ ਨਰਸਿੰਗ ਹੋਮ, ਤੇ ਉੱਥੇ ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਵੀ ਕੋਸ਼ਿਸ਼ ਕਰਦੇ ਆ, ਪੇਸ਼ੈਂਟ ਤਾਂ ਡੈਡ ਆ, ਵੀ ਲਾਪਰਵਾਹੀ ਹੋਈ ਆ ਪਹਿਲਾਂ ਹੀ ਉੱਧਰੋਂ।
ਉਹਨਾਂ ਨੇ ਕਿਹਾ ਵੀ ਹਸਪਤਾਲ ਵੱਲੋਂ ਲਾਪਰਵਾਹੀ ਹੋਈ ਹੈ?
ਹਾਂਜੀ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਤੇ ਪੇਸ਼ੈਂਟ ਨੂੰ ਕੀ ਹੋਇਆ ਹੁਣ ਇਸ ਵੇਲੇ?
ਇਨਸਾਫ਼। ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਆ ਜੀ।
ਤੇ ਕਿੰਨੇ ਚਿਰ ਦੀ ਉਮਰ ਸੀ?
27 ਸਾਲ ਦੀ।
ਬੱਚੇ ਕਿੰਨੇ ਤੁਹਾਡੇ ਹੋਰ?
ਦੋ ਬੱਚੇ ਆ ਜੀ, ਦੋ ਮੁੰਡੇ ਆ ਜੀ। ਇੱਕ ਤਾਂ ਹੁਣੇ ਨਿਊਬਰਨ ਨੇ ਤੇ ਇੱਕ ਆ 5 ਸਾਲ ਦਾ ਜੀ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਝ ਨਹੀਂ ਚਾਹੀਦਾ ਮੈਨੂੰ, ਹੋਰ ਕੋਈ।
ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਉਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹਨਾਂ ਦੀ ਲਾਪਰਵਾਹੀ ਕਰਕੇ ਹੋਈ ਹੈ ਜੀ। ਆਪਰੇਟ ਨਹੀਂ ਸਹੀ ਹੋਇਆ ਇਹਨਾਂ ਤੋਂ। ਮੈਡਮ ਦੀ ਕੁੜੀ ਆ ਜਿਹੜੀ ਟ੍ਰੇਨ ਹੁਣ ਆਈ ਆ, ਉਹਨੇ ਕੀਤਾ ਆਪਰੇਟ।
ਕਿਹੜੇ ਕਿਹੜੇ ਡਾਕਟਰ ਮੌਜੂਦ ਸੀ ਆਪਰੇਸ਼ਨ ਵੇਲੇ?
ਮੈਡਮ ਕਵਿਤਾ ਗਾਵੜੀ ਸੀ, ਉਹਨਾਂ ਦੀ ਬੇਟੀ ਸੀ ਇੱਕ ਜੀ, ਤੇ ਸਟਾਫ ਸੀ ਇਹਨਾਂ ਦਾ। ਸਾਰੇ ਸਟਾਫ ਤੋਂ ਇਹਨਾਂ ਤੋਂ ਕਿੱਟ ਕੈਸ ਨਹੀਂ ਲੱਗਿਆ।
ਇਹ ਮੇਰੀ ਨੂੰਹ ਹੈਗੀ।
ਕੀ ਘਟਨਾ ਹੋਈ ਹੈ ਜੀ ਇਹਨਾਂ ਨਾਲ ਅੱਜ?
ਘਟਨਾ ਜੀ, ਮੈਂ ਤਾਂ ਇਸ ਟਾਈਮ ਸੀਗਾ ਆਇਆ ਬਾਅਦ ਚ ਇਹਨਾਂ ਦੇ ਕੋਲੇ, ਠੀਕ ਹੈ। ਇਹ ਕਹਿੰਦੇ ਵੀ ਲਾਪਰਵਾਹੀ ਨਾਲ ਕੰਮ ਹੋਇਆ ਜਿਹੜਾ ਕੁਝ ਵੀ ਹੋਇਆ।
ਨਹੀਂ, ਜਦੋਂ ਇੱਥੇ ਆਏ ਸੀ ਸਹੀ ਸਲਾਮਤ ਸੀ, ਬੋਲਦੇ ਸੀ?
ਉਦੋਂ ਬੋਲਦੇ ਸੀਗੇ, ਸਹੀ ਸਲਾਮਤ ਸੀ, ਤਾਂ ਤੋਂ ਲਿਆਂਦੇ, ਤਾਂ ਤੋਂ ਤਾਂ ਹੀ ਆਏ ਸੀ, ਨੀਚੇ ਪਰੇ ਹੋਇਆ ਸੀ। ਉਦੋਂ ਜਦੋਂ ਲਿਆਏ ਉਦੋਂ ਸਹੀ ਸੀਗੇ, ਹੱਥ ਪੈਰ ਸਾਰਾ ਕੁਝ ਹਿਲਾਉਂਦੇ ਸੀ। ਉਦੋਂ ਬਾਅਦ ਇਹਨਾਂ ਤੋਂ ਬਲੱਡ ਹੀ ਨਹੀਂ ਰੁਕ ਰਿਹਾ।
ਤੇ ਉਸ ਤੋਂ ਬਾਅਦ ਕੀ ਹੋਇਆ ਹਸਪਤਾਲ 'ਚ ਜਦੋਂ ਤੁਹਾਨੂੰ ਜਵਾਬ ਮਿਲਿਆ?
ਜਦੋਂ ਹਸਪਤਾਲ ਇੱਥੋਂ ਦਾ ਇਹਨਾਂ ਨੇ, ਮੈਂ ਤਾਂ ਉਧਰੋਂ ਆ ਗਿਆ, ਉਧਰੋਂ ਆਇਆ, ਉਧਰ ਇਹਨਾਂ ਨੇ ਰੈਫਰ ਕਰਾਤਾ।
ਤੇ ਪੇਸ਼ੈਂਟ ਬਾਹਰ ਕੱਢਤਾ ਸੀ।
ਬਾਹਰ ਕੱਢਤਾ ਸੀ ਜਣੀ ਇਹਨਾਂ ਨੇ।
ਓਟੀ ਚੋਂ ਬਾਹਰ ਕੱਢਤਾ ਇਹਨਾਂ ਨੇ।
ਬਾਅਦ ਚ ਮੰਨ ਲਓ ਉਧਰ ਨੂੰ ਗਏ, ਉਹਨਾਂ ਨੇ ਐਡਮਿਟ ਕੀਤਾ ਮਾੜਾ ਮੋਟੀ। ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰ ਲੈਂਦੇ ਆ, ਵੀ ਡੈਡ ਹੀ ਆ ਪਹਿਲਾਂ ਮਰੀਜ਼।
ਕੋਈ ਪਹਿਲਾਂ ਵੀ ਤਕਲੀਫ ਸੀਗੀ ਇਹਨਾਂ ਨੂੰ?
ਪਹਿਲਾਂ ਤਾਂ ਇਹਨਾਂ ਨੂੰ ਕੋਈ ਤਕਲੀਫ ਨਹੀਂ ਸੀ, ਪਹਿਲਾਂ ਤਾਂ ਕਾਹਦੀ ਤਕਲੀਫ ਸੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫੀ ਮੰਗਦੇ ਆ ਵੀ ਕਲੀਅਰ ਹੋਵੇ ਵੀ ਕੀ ਕਿਹੜੀ ਗੱਲ ਤੋਂ ਇਹਨਾਂ ਤੋਂ ਆਹ ਲਾਪਰਵਾਹੀ ਇੰਨੀ ਕਿਉਂ ਕੀਤੀ ਗਈ।
ਮ੍ਰਿਤਕਾ ਦੇ ਕਿੰਨੇ ਬੱਚੇ ਸਨ? ਕਿੰਨੇ ਬੱਚੇ ਸੀ?
ਅਮਰਤ ਦੇ ਜੀ? ਦੋ ਬੱਚੇ।
ਦੋ ਬੱਚਾ ਸਹੀ ਸਲਾਮਤ ਹੈ?
ਬੱਚਾ ਇਸ ਟਾਈਮ ਸੀ।
ਕੀ ਮੁੰਡਾ ਹੈ, ਕੁੜੀ ਹੈ?
ਮੁੰਡਾ ਹੀ।
ਓਕੇ।
ਹਾਂਜੀ।
ਹਾਂਜੀ ਸਰ।
ਕੀ ਨਾਮ ਹੈ ਜੀ ਤੁਹਾਨੂੰ ਤੇ ਕੀ ਸੂਚਨਾ ਮਿਲੀ ਅੱਜ ਹਸਪਤਾਲ 'ਚ ਤੁਸੀਂ?
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ। ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ।
ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਇਹ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ ਅਜੇ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ, ਅਜੇ ਤਾਂ ਅਸੀਂ ਪਹੁੰਚੇ ਹੀ ਹਾਂ।
ਠੀਕ।
ਨਹੀਂ ਤੁਹਾਨੂੰ ਸਰ ਕਿੱਥੇ ਕਾਲ ਆਈ ਤੁਹਾਨੂੰ ਜੀ?
ਹਾਂਜੀ।
ਕਾਲ ਕਿੱਥੋਂ ਆਈ ਤੁਹਾਨੂੰ?
ਸੂਚਨਾ ਕਿਵੇਂ ਮਿਲੀ ਤੁਹਾਨੂੰ?
ਮੈਨੂੰ ਤਾਂ ਮੁੰਸ਼ੀ ਵੱਲੋਂ ਨੋਟ ਕਰਾਇਆ ਗਿਆ ਜੀ, ਸਾਨੂੰ ਥਾਣੇ ਵੱਲੋਂ ਨੋਟ ਹੈ।
ਓਕੇ।
ਕੀ ਨਾਮ ਆ ਆਪਣਾ ਤੇ ਅੱਜ ਇੱਕ ਕਵਿਤਾ ਗਾਵੜੀ ਹਸਪੀਟਲ ਦੇ ਵਿੱਚ ਪੇਸ਼ੈਂਟ ਆਇਆ ਸੀ ਤੇ ਉਹਦੀ ਡੈਥ ਹੋਈ ਹੈ, ਕੀ ਪੂਰਾ ਮਾਮਲਾ ਹੈ?
ਇਹ ਮਾਮਲਾ ਇਹ ਹੈ ਜੀ ਕਿ ਇੱਕ ਮਹਿਲਾ ਕੁਲਵਿੰਦਰ ਕੌਰ, ਜਿਹਦੀ ਉਮਰ ਕਰੀਬ 27 ਸਾਲ ਹੈ, ਇਹ ਇੱਥੇ ਅੱਜ ਜਣੇਪੇ ਵਾਸਤੇ ਆਈ ਸੀ। ਇਹਨਾਂ ਦਾ ਪਹਿਲਾਂ ਵੀ 5 ਸਾਲ ਪਹਿਲਾਂ ਇੱਥੇ ਆਏ ਸੀ, ਉਦੋਂ ਸਿਜੇਰੀਅਨ ਹੋਇਆ ਸੀ, ਸਿਜੇਰੀਅਨ ਨਾਲ ਬੇਬੀ ਬੱਚਾ ਹੋਇਆ ਸੀ, ਜੋ ਕਿ ਇਹਨਾਂ ਦੇ ਨਾਲ ਹੀ ਹੈ, ਚੰਗਾ ਭਲਾ ਬੱਚਾ, ਠੀਕ ਠਾਕ ਹੈ। ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ। ਜੋ ਲੇਡੀ ਦੇ ਘਰ ਵਾਲਾ ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ 7 ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾਗਾ। ਜਿੰਨਾ ਖੂਨ ਅਸੀਂ ਚੜਾ ਸਕਦੇ ਸੀ ਚੜਾ ਵੀ ਦਿੱਤਾ, ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾਗਾ, ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚੇ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਪੇਸ਼ੈਂਟ ਨੂੰ ਪਹਿਲਾਂ ਉਹਦੇ ਵਾਰਸਾਂ ਨੂੰ ਦੱਸਿਆ ਜਾਂਦਾ ਵੀ ਆਹ ਕ੍ਰਿਟੀਕਲ ਸਿਚੁਏਸ਼ਨ ਆ ਸਕਦੀ ਹੈ, ਕੀ ਖੂਨ ਘੱਟ ਕਮੀ ਬਾਰੇ ਉਹਨਾਂ ਦੇ ਵਾਰਸਾਂ ਨੂੰ ਦੱਸਿਆ ਗਿਆ ਸੀ ਪਹਿਲਾਂ?
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਡਾਕਟਰ ਸਾਹਿਬ, ਖੂਨ ਘੱਟ ਸੀ ਤੇ ਤੁਹਾਨੂੰ ਲੱਗਦਾ ਨਹੀਂ ਸੀ ਆਪਰੇਸ਼ਨ ਨੂੰ ਟਾਲ ਦਿੱਤਾ ਜਾਣਾ ਚਾਹੀਦਾ ਸੀ? ਖੂਨ ਦੀ ਕਮੀ ਪੂਰੀ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਜਿਹੜਾ ਆਪਰੇਟ ਕਰਨਾ ਚਾਹੀਦਾ ਸੀ?
ਨਹੀਂ ਜੀ, ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੀ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬੱਚੇ ਦੋਨਾਂ ਚੋਂ, ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰਾਂ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ 1:30 ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ ਤੇ ਥੋੜਾ ਬਹੁਤ ਬਲੱਡ ਲਾ ਕੇ ਉਹਨੂੰ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ 5:30 ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਵਾਰਸਾਂ ਦਾ ਇਹ ਵੀ ਕਹਿਣਾ ਵੀ ਡਾਕਟਰ ਕਿਹੜੇ ਕਿਹੜੇ ਉੱਥੇ ਮੌਜੂਦ ਸਨ, ਜਿਹੜੇ ਡਾਕਟਰ ਆਪਰੇਟ ਕਰ ਰਹੇ ਸੀ ਉਹਨਾਂ ਨੂੰ ਐਕਸਪੀਰੀਅੰਸ ਦੀ ਕਮੀ ਸੀ, ਉਹਨਾਂ ਦਾ ਕਹਿਣਾ। ਤੁਹਾਡਾ ਇਸ ਬਾਰੇ ਕੀ?
ਦੇਖੋ ਜੀ, ਡਾਕਟਰ ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਵੰਨੇ ਲੇਡੀ ਡਾਕਟਰ ਹੈ। ਅੱਜ ਤੋਂ 5 ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ, ਜੋ ਬੱਚਾ ਇਹਨਾਂ ਦੀ ਗੋਦੀ 'ਚ ਹੈਗਾ ਅੱਜ। ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਤੇ ਮੌਤ ਦਾ ਅਸਲ ਕਾਰਨ ਕੀ ਹੈਗਾ ਜੀ?
ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸਰੀਰ 'ਚ।